ਆਪਾਂ ਕੁਝ ਡੇਢ ਮਹੀਨਾ ਪਹਿਲਾਂ ਅਜਨਾਲਾ ਗਏ ਸੀਗੇ, ਜਿਸ ਟਾਈਮ ਹੜ੍ਹ ਨਵਾਂ ਨਵਾਂ ਆਇਆ ਸੀ ਉੱਥੇ ਔਰ ਬਹੁਤ ਹੀ ਜ਼ਿਆਦਾ ਨੁਕਸਾਨ ਦੇਖਿਆ ਆਪਾਂ। ਫਿਰ ਵੀ ਟਰੋਲੇ ਭਰ ਕੇ ਖਾਣਾ ਪੀਣਾ ਬਹੁਤ ਕੁਝ ਆਇਆ ਸੀ ਉਸ ਟਾਈਮ ਤੇ। ਪਰ ਉਸ ਟਾਈਮ ਤੇ ਵੀ ਮੈਂ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਅਸਲੀ ਮਦਦ ਡੇਢ ਦੋ ਮਹੀਨੇ ਬਾਅਦ ਹੋਣੀ ਹੈ, ਜਿਹੜੀ ਹੁਣ ਸਾਨੂੰ ਨਜ਼ਰ ਆ ਰਹੀ ਹੈ, ਜਦ ਪਾਣੀ ਨੀਚੇ ਚਲਾ ਗਿਆ ਹੈ, ਰੇਤਾ ਨਜ਼ਰ ਆ ਰਿਹਾ ਹੈ ਔਰ ਕਈ ਲੋਕਾਂ ਦੇ ਘਰ 'ਚ ਤਾਂ ਮਤਲਬ ਰੋਜ਼ੀ ਰੋਟੀ ਖਤਮ ਹੋ ਗਈ ਹੈ, ਜਿਨ੍ਹਾਂ ਦੇ ਘਰ ਸੀਗੇ ਮੱਝਾਂ ਔਰ ਜੋ ਵੀ ਆਪਣਾ ਪਸ਼ੂ ਪੰਛੀ ਜਿਹੜੇ ਹੜ੍ਹ ਵਿੱਚ ਗਏ ਸੀਗੇ, ਸੋ ਰੁੜ ਗਏ ਸੀਗੇ।
ਰੁੜ ਗਏ ਸੀਗੇ ਬਾਈ, ਫਸਲਾਂ ਰੁੜ ਗਈਆਂ ਸੀਗੀਆਂ।
ਹਾਂਜੀ, ਤਾਂ ਬਸ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਆਪਾਂ
ਸੋ
ਅਦਾਕਾਰ Raj Kundra ਦੇ ਵੱਲੋਂ ਆਪਣਾ ਵਾਅਦਾ ਪੂਰਾ ਕੀਤਾ ਗਿਆ ਤਾਂ ਫਿਰੋਜ਼ਪੁਰ ਦੇ ਹੜ੍ਹ ਪੀੜਤਾਂ ਨੂੰ ਮੱਝਾਂ ਭੇਟ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਉਹ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਗੁਰਦੁਆਰਾ ਸ਼੍ਰੀ ਟਾਪਸਰ ਸਾਹਿਬ ਪਹੁੰਚਦੇ ਨੇ, ਜਿੱਥੇ ਹੜ੍ਹ ਪੀੜਤਾਂ ਨੂੰ ਮੱਝਾਂ ਦੇਣ ਦੇ ਲਈ ਵਿਸ਼ੇਸ਼ ਯੋਗਦਾਨ ਪਾਇਆ ਗਿਆ ਤੇ ਬੰਬਈ ਤੋਂ ਉਹ ਫਿਰੋਜ਼ਪੁਰ ਪਹੁੰਚੇ ਨੇ। ਦੱਸ ਦਈਏ ਕਿ Raj Kundra ਦੇ ਵੱਲੋਂ ਆਪਣੀ ਫਿਲਮ ਮਿਹਰ ਦੀ ਪ੍ਰਮੋਸ਼ਨ ਸਮੇਂ ਐਲਾਨ ਕੀਤਾ ਗਿਆ ਸੀ ਕਿ ਇਸ ਫਿਲਮ ਦੀ ਸਾਰੀ ਕਮਾਈ ਹੜ੍ਹ ਪੀੜਤਾਂ ਨੂੰ ਦਿੱਤੀ ਜਾਵੇਗੀ ਤੇ ਇਸੇ ਦੇ ਚੱਲਦਿਆਂ 15 ਮੱਝਾਂ ਭੇਟ ਕੀਤੀਆਂ ਗਈਆਂ ਨੇ। ਇਸ ਮੌਕੇ ਕਈ ਸਮਾਜ ਸੇਵੀ ਵੀ ਨਾਲ ਮੌਜੂਦ ਰਹੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅੱਗੇ ਵੀ ਇਹ ਸੇਵਾ ਜਾਰੀ ਰਹੇਗੀ ਤੇ ਲੋੜਵੰਦ ਪਰਿਵਾਰਾਂ ਨੂੰ ਮੱਝਾਂ ਤੇ ਹੋਰ ਸਹਾਇਤਾ ਜਿੱਥੇ ਵੀ ਚਾਹੀਦੀ ਹੋਵੇਗੀ, ਉਹ ਉਹਨਾਂ ਨੂੰ ਦਿੱਤੀ ਜਾਵੇਗੀ।
ਕੁਝ ਡੇਢ ਮਹੀਨਾ ਪਹਿਲਾਂ ਅਜਨਾਲਾ ਗਏ ਸੀਗੇ, ਜਿਸ ਟਾਈਮ ਹੜ੍ਹ ਨਵਾਂ ਨਵਾਂ ਆਇਆ ਸੀ ਉੱਥੇ ਔਰ ਬਹੁਤ ਹੀ ਜ਼ਿਆਦਾ ਨੁਕਸਾਨ ਦੇਖਿਆ ਆਪਾਂ। ਫਿਰ ਵੀ ਟਰੋਲੇ ਭਰ ਕੇ ਖਾਣਾ ਪੀਣਾ ਬਹੁਤ ਕੁਝ ਆਇਆ ਸੀ ਉਸ ਟਾਈਮ ਤੇ। ਪਰ ਉਸ ਟਾਈਮ ਤੇ ਵੀ ਮੈਂ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਅਸਲੀ ਮਦਦ ਡੇਢ ਦੋ ਮਹੀਨੇ ਬਾਅਦ ਹੋਣੀ ਹੈ, ਜਿਹੜੀ ਹੁਣ ਸਾਨੂੰ ਨਜ਼ਰ ਆ ਰਹੀ ਹੈ, ਜਦ ਪਾਣੀ ਨੀਚੇ ਚਲਾ ਗਿਆ ਹੈ, ਰੇਤਾ ਨਜ਼ਰ ਆ ਰਿਹਾ ਹੈ ਔਰ ਕਈ ਲੋਕਾਂ ਦੇ ਘਰ 'ਚ ਤਾਂ ਮਤਲਬ ਰੋਜ਼ੀ ਰੋਟੀ ਖਤਮ ਹੋ ਗਈ ਹੈ, ਜਿਨ੍ਹਾਂ ਦੇ ਘਰ ਸੀਗੇ ਮੱਝਾਂ ਔਰ ਜੋ ਵੀ ਆਪਣਾ ਪਸ਼ੂ ਪੰਛੀ ਜਿਹੜੇ ਹੜ੍ਹ ਵਿੱਚ ਗਏ ਸੀਗੇ, ਸੋ ਰੁੜ ਗਏ ਸੀਗੇ।
ਰੁੜ ਗਏ ਸੀਗੇ ਬਾਈ, ਫਸਲਾਂ ਰੁੜ ਗਈਆਂ ਸੀਗੀਆਂ।
ਹਾਂਜੀ, ਤਾਂ ਬਸ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਆਪਾਂ ਆ ਕੇ।
ਸੋ ਬਾਈ, ਅਸੀਂ ਇੱਕ ਫਿਲਮ ਕਰ ਰਹੇ ਸੀਗੇ ਉਦੋਂ ਮਿਹਰ, ਸਾਡੀ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਸੀ ਉਦੋਂ, ਹਨਾ।
ਹਾਂਜੀ
ਸੋ ਫਿਲਮ ਵੀ ਸਾਡੀ ਅਸੀਂ ਪੰਜਾਬ ਦੇ ਨਾਲ ਰਿਲੇਟ, ਹਨਾ, ਪੰਜਾਬ ਦਾ ਮੁੱਦਾ, ਪੰਜਾਬ ਦੀ ਕਹਾਣੀ ਜੜ੍ਹਾਂ ਨਾਲ ਜੁੜੀ ਹੋਈ ਸੀਗੀ। ਸੋ ਬਾਈ ਨੂੰ ਉਹ ਕਨਸੈਪਟ ਬਹੁਤ ਪਸੰਦ ਸੀਗਾ। ਸਾਡੇ ਡਾਇਰੈਕਟਰ ਸਾਹਿਬ ਸੀਗੇ ਰਕੇਸ਼ ਮਹਿਤਾ ਜੀ। ਉਹ ਫਿਲਮ ਦੌਰਾਨ ਹੀ ਸਾਨੂੰ ਹੜ੍ਹਾਂ ਦੀ ਨਿਊਜ਼ ਮਿਲੀ, ਹਨਾ, ਇਸ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਬਾਈ ਜਦੋਂ ਆਏ ਸੀਗੇ ਇੱਧਰਲੇ ਪਾਸੇ, ਜਦੋਂ ਸਾਰੇ, ਹਨਾ, ਉਦੋਂ ਕਲਾਕਾਰ ਲੱਗੇ ਹੋਏ ਸੀਗੇ, ਸਾਰੇ ਲੋਕੀ ਆ ਰਹੇ ਸੀਗੇ, ਬਾਈ ਹੁਰੇ ਵੀ ਆਪਣੇ ਵੱਲੋਂ ਥੋੜੀ ਬਹੁਤੀ ਮਦਦ ਲੈ ਕੇ ਆਏ ਸੀ। ਤਾਂ ਬਾਈ ਦੇ ਮਨ 'ਚ ਖਿਆਲ ਆਇਆ ਸੀਗਾ ਵੀ ਯਾਰ ਹੁਣ ਤਾਂ ਬਹੁਤ ਲੋਕ ਮਦਦ ਲੈ ਕੇ ਆ ਰਹੇ ਨੇ, ਸ਼ਾਇਦ ਇਹ ਲੋਕ ਬਾਅਦ 'ਚ ਓਨਾ ਨਹੀਂ ਆ ਸਕਣਗੇ ਜਿੰਨਾ ਇਹਨਾਂ ਨੂੰ ਬਾਅਦ 'ਚ ਲੋੜ ਹੋਊਗੀ। ਸੋ ਬਾਈ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਮੱਝਾਂ ਦੇਵਾਂਗੇ। ਸੋ ਅਸੀਂ ਅੱਜ ਪਹਿਲੀ ਅਲਾਟ ਸਾਡਾ ਮੱਝਾਂ ਦਾ 15 ਮੱਝਾਂ ਦਾ ਅਸੀਂ ਲੈ ਕੇ ਆਏ ਸੀਗੇ। ਸੋ ਅੱਜ ਮੱਝਾਂ ਇੱਥੇ ਲੋੜਵੰਦ ਬੰਦਿਆਂ ਨੂੰ ਮੱਝਾਂ ਦਿੱਤੀਆਂ ਨੇ, ਕਿਉਂਕਿ ਸਾਡਾ ਵੀਰ ਬਿੰਦਾ ਇਹ ਉਸ ਟਾਈਮ ਤੋਂ ਲੱਗਿਆ ਹੋਇਆ, ਹੜ੍ਹਾਂ ਦੌਰਾਨ ਬਹੁਤ ਜ਼ਿਆਦਾ ਇੱਧਰ ਮਦਦ ਕੀਤੀ ਇਹਨਾਂ ਨੇ ਗਰਾਊਂਡ ਤੇ ਜਾ ਕੇ। ਸਾਡੀ ਮੇਨ ਕੋਸ਼ਿਸ਼ ਬਾਈ ਇਹ ਸੀ ਵੀ ਮੱਝਾਂ ਲੈਣੀਆਂ ਸੌਖੀਆਂ ਨੇ, ਮੱਝਾਂ ਦੇਣੀਆਂ ਬਹੁਤ ਔਖੀਆਂ ਨੇ, ਕਈ ਵਾਰੀ ਸਹੀ ਬੰਦਾ ਨਹੀਂ ਮਿਲਦਾ। ਸੋ ਇਹ ਵੀਰ ਦੀ ਮਿਹਨਤ ਨੂੰ ਸਲਾਮ ਹੈ, ਇਹਨੇ ਸਹੀ ਬੰਦੇ ਲੱਭ ਕੇ ਉਹਨਾਂ ਤੱਕ ਮੱਝਾਂ ਪਹੁੰਚਦੇ ਕੀਤੀਆਂ ਨੇ। ਸੋ ਸਭ ਤੋਂ ਵੱਡਾ ਧੰਨਵਾਦ ਰਾਜ ਬਾਈ ਦਾ, ਜਿਨ੍ਹਾਂ ਨੇ ਐਡਾ ਵੱਡਾ, ਕਿਉਂਕਿ ਪੈਸਾ ਲੋਕਾਂ ਕੋਲੇ ਬਹੁਤ ਜ਼ਿਆਦਾ ਹੁੰਦਾ ਬਾਈ, ਬਹੁਤ ਲੋਕਾਂ ਕੋਲੇ ਬਹੁਤ ਪੈਸਾ ਪਿਆ, ਪਰ ਪੈਸੇ ਨੂੰ ਵਰਤਣਾ ਕਿਵੇਂ ਹੈ ਬਹੁਤ ਘੱਟ ਲੋਕਾਂ ਨੂੰ ਰੱਬ ਸੁਮੱਤ ਦਿੰਦਾ। ਸੋ ਬਾਈ, ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਪੰਜਾਬ ਲਈ ਖੜੇ ਹੋ, ਪੰਜਾਬ ਦਾ ਇੰਨਾ ਸੋਚਦੇ ਹੋ।
ਨਹੀਂ ਨਹੀਂ ਨਹੀਂ, ਬਿਲਕੁਲ ਹੈ।
ਸੋ ਇਹ ਸੇਵਾ ਬਾਈ ਅੱਜ ਨਹੀਂ, ਅਸੀਂ ਇਹ ਸਾਡੀ ਲਾਸਟ ਸੇਵਾ ਨਹੀਂ ਹੈਗੀ, ਇਹ ਹਲੇ ਸ਼ੁਰੂ ਹੋਈ ਆ, ਇਹ ਅਸੀਂ ਲੱਗੇ ਰਵਾਂਗੇ ਜਦੋਂ ਤੱਕ ਲੋੜ ਆ, ਅਸੀਂ ਨਾਲ ਖੜੇ ਆ।
ਅਰੇ ਤਾਂ ਸ਼ੁਰੂਆਤ ਹੈ ਹਲੇ, ਬਿਲਕੁਲ ਸ਼ੁਰੂਆਤ ਹੈ।
ਬਾਈ ਦਾ ਇਹੀ ਕਹਿਣਾ ਸੀਗਾ।
ਧੰਨਵਾਦ ਖਾਲਸਾ ਨਹੀਂ, thank you, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ Khalsa.
ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ। Thank you, Waheguru ji Ki Fateh. Thank you.
ਜੀ ਆ। ਸੋ ਉਹਨਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਸੀ ਵੀ ਗਰਾਊਂਡ ਤੇ ਜਾ ਕੇ ਜਿਹੜੇ ਲੋੜਵੰਦ ਆ ਉਹਨਾਂ ਦੀ ਲਿਸਟ ਬਣਾ ਕੇ ਵੀ ਉਹਨਾਂ ਤੱਕ ਆਪਾਂ ਜਿਹੜੀਆਂ ਮੱਝਾਂ ਪਹੁੰਚਦੀਆਂ ਕਰਨੀਆਂ। ਸੋ ਅਸੀਂ ਤਕਰੀਬਨ ਪਿਛਲੇ 20-25 ਦਿਨਾਂ ਤੋਂ, ਮਹੀਨਾ ਹੀ ਹੋ ਗਿਆ, ਸਾਰਾ ਏਰੀਆ ਘੁੰਮ ਕੇ ਦੇਖਿਆ ਵੀ ਜਿੱਥੇ ਜ਼ਿਆਦਾ ਨੁਕਸਾਨ ਆ ਉਹ ਲਿਸਟ ਬਣਾਈ। ਉਸ ਤੋਂ ਬਾਅਦ ਜਿਹੜਾ ਅੱਜ ਪਹਿਲੇ ਪੜਾਅ ਦੇ ਵਿੱਚ ਅਸੀਂ 12 ਮੱਝਾਂ ਲੈ ਕੇ ਪਹੁੰਚੇ ਹਾਂ ਤੇ ਬਾਬਾ ਜੀ ਦੇ ਰਹਿਨੁਮਾਈ ਦੇ ਹੇਠ ਉਹਨਾਂ ਵੱਲੋਂ ਪਰਚੀਆਂ ਚੁਕਾ ਕੇ ਵੀ ਕਿਸੇ ਨੂੰ ਮਨ ਦੇ ਵਿੱਚ ਕੋਈ ਇਹ ਨਾ ਰਹੇ ਵੀ ਦੂਜੇ ਨੂੰ ਕਿਉਂ ਚੰਗੀ ਮਾੜੀ ਮੱਝ ਦੇਤੀ, ਲਾਈਵ ਹੋ ਕੇ ਪਰਚੀ ਪਾ ਕੇ ਉਸ ਮੁਤਾਬਕ, ਪਰਚੀ ਦੇ ਮੁਤਾਬਕ ਜਿਵੇਂ ਬਾਬਾ ਜੀ ਨੇ ਪਰਚੀਆਂ ਚੱਕੀਆਂ ਉਸ ਮੁਤਾਬਕ ਜਿਹੜੀਆਂ 12 ਮੱਝਾਂ ਤੁਹਾਡੇ ਸਾਹਮਣੇ ਖੜੀਆਂ, ਇਹ ਜਿਹੜੇ ਵੀਰ ਨੇ ਲੋੜਵੰਦਾਂ ਨੂੰ ਦਿੱਤੀਆਂ ਗਈਆਂ। ਬਾਕੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਰਹਿ ਗਏ, ਇਹ ਸ਼ੁਰੂਆਤ ਹੈ, ਇਹ ਅੰਤ ਨਹੀਂ, ਇਹ ਲਾਸਟ ਸੇਵਾ ਨਹੀਂ, ਇਹ ਪਹਿਲੀ ਸੇਵਾ। ਸਾਰਿਆਂ ਦਾ ਆਪਾਂ ਹੌਲੀ ਹੌਲੀ ਜਿਵੇਂ ਸਟੈਪ ਵਾਈਜ਼ ਬਾਈ ਜੀ ਹੁਣੀ ਆਪ ਨੂੰ ਹੁਕਮ ਕਰਨਗੇ, ਅਸੀਂ ਤਾਂ ਸੇਵਾ ਕਰਨੀ ਹੈ, ਜਿਵੇਂ ਉਹ ਸਾਨੂੰ ਹੁਕਮ ਕਰਨਗੇ ਉਸ ਮੁਤਾਬਕ ਆਪਾਂ ਇਹ ਸੇਵਾ ਪਹੁੰਚਦੀ ਕਰਾਂਗੇ। ਬਾਕੀ ਗੁਰੂ ਘਰ ਦਾ ਵੀ ਕਾਫੀ ਨੁਕਸਾਨ ਹੈ, ਉਹ ਵੀ ਆਪਾਂ ਇਹਨਾਂ ਨੂੰ ਬੇਨਤੀ ਕਰਾਂਗੇ ਬਾਈ ਜੀ ਉਹਨਾਂ ਨੂੰ ਵੀ ਗੁਰੂ ਘਰ ਦੇ ਲਈ ਵੀ ਆਪਾਂ ਸੇਵਾ ਲਵਾਂਗੇ, ਜਿੰਨਾ ਹੋਇਆ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਬੇਨਤੀ ਕਰਾਂਗੇ। ਸੋ ਬਾਕੀ ਤੁਸੀਂ ਦੇਖਦੇ ਹੋ ਵੀ ਜਿੰਨੀਆਂ ਪਸ਼ੂ ਖੜੇ ਆ ਮਾਲਕਾਂ ਨੂੰ ਆਪਾਂ ਸੌਂਪਤੇ।
ਬਾਈ ਜੀ, ਨਾਂ ਕੀ ਜੀ ਆਪਣਾ ਜੀ?
ਬਲਵਿੰਦਰ ਸਿੰਘ ਹੈ ਜੀ।
ਕਿਹੜੇ ਕਿਹੜੇ ਵੀਰ ਪਹੁੰਚੇ ਇੱਥੇ ਸੇਵਾ ਲੈ ਕੇ ਜੀ?
ਅਸੀਂ ਅੱਜ ਜਿਹੜੀ ਸੇਵਾ ਮੱਝਾਂ ਦੀ ਉਹ ਸਾਡੇ ਬਾਈ Raj Kundra ਜਿਹੜੇ ਬੰਬੇ ਤੋਂ ਆਪਣੇ ਫਿਲਮੀ ਐਕਟਰ ਨੇ shilpashetty, ਉਹਨਾਂ ਦੇ ਹਸਬੈਂਡ ਨੇ, ਉਹਨਾਂ ਵੱਲੋਂ ਕੀਤੀ ਗਈ ਹੈ ਜੀ।
ਹਾਂਜੀ,
ਬਾਕੀ ਸਾਡੀ ਉਹਨਾਂ ਨੇ ਡਿਊਟੀ ਲਾਈ ਸੀ, ਨੰਗਲ ਦੀ ਸੰਗਤ ਪਹੁੰਚੀ ਆ, ਖੇੜੀ ਚਹਿਲਾਂ ਤੇ ਸ਼ੇਰਪੁਰ ਦੀ ਸੰਗਤ, ਸਾਡੀ ਉਹਨਾਂ ਨੇ ਡਿਊਟੀ ਲਾਈ ਸੀ ਵੀ ਤੁਸੀਂ ਗਰਾਊਂਡ ਤੇ ਦੇਖ ਕੇ ਸੇਵਾ ਕਰਨੀ ਆ। ਸੋ ਅਸੀਂ ਉਹਨਾਂ ਦੇ ਨਾਲ ਪਹੁੰਚੇ ਸੀ।
ਠੀਕ ਹੈ, ਠੀਕ ਹੈ ਬਾਈ, thank you ਜੀ।
ਹਾਂਜੀ ਹਾਂਜੀ।
ਓਕੇ ਜੀ, ਓਕੇ।
ਬਾਕੀ ਸੋਨੀ ਠੁੱਲੇਵਾਲ ਵੀਰ ਸਾਡਾ, ਉਹਨਾਂ ਵੱਲੋਂ ਇਹ ਡਿਊਟੀ ਲਾਈ ਗਈ ਸੀ।
ਠੀਕ ਹੈ ਵੀਰ ਜੀ, Okay, thank you, okay.
ਹਾਂਜੀ ਹਾਂਜੀ।